ਜੈ ਬਾਬਾ ਜੀ ਦੀ। ਤੇ ਮਾਤਾ ਰਤਨੋ ਦੇ ਮੰਦਿਰ ਦਰਸ਼ਨ ਕਰਨ ਚੱਲੇ ਆ, ਜਿੱਥੇ ਬਾਬਾ ਜੀ ਨੇ ਮਾਤਾ ਰਤਨੋ ਜੀ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਬੋਹੜ 'ਚ ਚਿਮਟਾ ਮਾਰ ਕੇ ਕੱਢੀਆਂ ਸੀ। ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਪਹਿਲਾਂ ਆਉਂਦੇ ਆ ਜਿੱਥੋਂ ਆਪਾਂ ਪ੍ਰਸ਼ਾਦ ਲਈਦਾ ਹਨਾ, ਤੇ ਇਹ ਉਹ ਦੁਕਾਨ ਆ। ਹਾਂਜੀ, ਜੈ ਬਾਬਾ ਜੀ ਦੀ, ਕੀ ਹਾਲ ਚਾਲ ਆ? ਠੀਕ ਹੋ?
बढ़िया, बढ़िया।
ਤੇ ਮੇਨ ਜਿੱਦਾਂ ਕਹਿ ਲਈਏ ਵੀ ਇਹੀ ਦੁਕਾਨ ਆ। ਤੇ ਕਾਫੀ ਟਾਈਮ ਹੋ ਗਿਆ, ਪਹਿਲਾਂ ਮਾਤਾ ਰਤਨੋ ਦੇ ਮੂਹਰੇ ਹੁੰਦੀ ਸੀਗੀ, ਉਹਦੇ ਮੰਦਿਰ ਦੇ ਬਿਲਕੁਲ ਮੂਹਰੇ ਦੁਕਾਨ ਆ।
ਹਾਂਜੀ, ਹਾਂਜੀ, ਮੰਦਿਰ ਮੂਹਰੇ।
ਅਰੇ ਵਾਹ, ਤੁਸੀਂ ਤਾਂ ਆਪਣੀ ਵੀਡੀਓ ਦੇਖਦੇ ਪਏ ਆ।
ਨਹੀਂ, ਤੁਹਾਡੀ ਵੀਡੀਓ ਲੱਗੀ ਹੈ। ਤੁਹਾਡੀ ਲੱਗੀ ਹੈ ਵੀਡੀਓ।
ਜੈ ਬਾਬੇ ਦੀ। ਤੇ ਇੱਥੋਂ ਲਾਈਵ ਹੋਏ ਸੀ FB ਤੋਂ, ਤਾਂ ਭਾਜੀ ਹੁਣੀ ਉਹੀ ਦੇਖਦੇ ਪਏ ਆ। ਤੇ ਇਹ ਸ਼ਾਪ ਆ ਜਿੱਥੋਂ ਆਪਾਂ ਪ੍ਰਸ਼ਾਦ ਲਈਦਾ ਆ, ਤੇ ਤੁਸੀਂ ਵੀ ਇੱਥੋਂ ਆ ਕੇ ਲੈ ਸਕਦੇ। ਬਾਕੀ ਜਿਹਦੀ ਸ਼ਰਧਾ ਆ ਉਹ ਉੱਥੋਂ ਲੈਂਦਾ ਪ੍ਰਸ਼ਾਦ, ਬਾਕੀ ਮੈਂ ਇੱਥੋਂ ਲੈਂਦਾ ਨਾ। ਤੇ ਬਾਬਾ ਜੀ ਦੀਆਂ ਬਹੁਤ ਵਧੀਆ ਆਹ ਫੋਟੋਆਂ ਨਵੀਆਂ ਆਈਆਂ।
ਹਾਂ, ਨਵੀਆਂ ਆਈਆਂ, ਨਵੀਆਂ।
ਬਹੁਤ ਪਿਆਰੀਆਂ ਜੀ।
ਨਾਲੇ ਭੇਟਾਂ ਵੀ ਨਾਲ।
ਹਾਂਜੀ, ਭੇਟਾਂ ਵੀ ਨਾਲ ਹੈ ਨਾ?
ਭੇਟਾਂ ਵੀ ਨਾਲ ਹੈ।
ਅਰੇ ਕਿਆ ਬਾਤ ਹੈ। ਕੀ ਕੀ ਰੇਂਜ ਦੀਆਂ ਆਈਆਂ?
ਇਹ 700 ਰੁਪਏ ਦੀ।
700 ਰੁਪਏ ਦੀ ਨਾ। ਚਲੋ ਬਹੁਤ ਵਧੀਆ, 700-700 ਰੁਪਏ ਦੀ ਆ। ਤੇ ਭੇਟਾਂ ਵੀ ਆ ਜੀ ਵਿੱਚ ਚੱਲਦੀਆਂ। ਆਪਾਂ ਤਾਂ ਨਹੀਂ ਦਿਖਾ ਸਕਦੇ ਵੀ ਕਾਪੀਰਾਈਟ ਆ ਜਾਂਦਾ ਨਾ, ਨਹੀਂ ਤਾਂ ਆਪਾਂ ਚਲਾ ਕੇ ਦਿਖਾ ਵੀ ਸਕਦੇ ਆ। ਤੇ ਨਹੀਂ, ਇੱਥੇ ਤੁਸੀਂ ਤੇ ਚਲਾ ਦੇਣੀ ਆ, ਪਰ ਇਹ ਚ ਕਾਪੀਰਾਈਟ ਆ ਜਾਣਾ ਆ।
ਹਾਂ, ਠੀਕ।
ਠੀਕ ਆ। ਤੇ ਬਾਕੀ ਜਦੋਂ ਕੋਈ ਨਾਂ ਲਊਗਾ ਆਪਣੇ ਵੀਰ ਦਾ, ਤੇ ਥੋੜੀ ਜਿਹੀ ਲੈਸ ਵੀ ਦੇਣਗੇ ਹਨਾ, ਥੋੜੀ ਬਹੁਤੀ ਲੈਸ ਕਰ ਦੇਣਗੇ, ਤੇ ਇੰਨਾ ਕੁ ਮਾਣ ਰੱਖਦੇ ਆ।
ਹਾਂਜੀ, ਹਾਂਜੀ।
ਤੇ ਚਲੋ ਆਜੋ ਚੱਲਦੇ ਆ ਜੀ ਬਾਬਾ ਜੀ ਦੇ ਮੰਦਿਰ, ਤੇ ਇੱਥੋਂ ਲਈਏ ਪਹਿਲਾਂ ਪ੍ਰਸ਼ਾਦ ਮਾਤਾ ਰਤਨੋ ਜੀ ਦੇ ਮੰਦਿਰ ਤੇ। ਆਜੋ। ਹਾਂਜੀ, ਤੇ ਜੈ ਮਾਤਾ ਦੀ। ਤੇ ਇਹ ਹੈਗਾ ਵਿਕਾਸ ਹੋਟਲ ਤੇ ਰੈਸਟੋਰੈਂਟ, ਜਿੱਥੇ ਆਪਾਂ ਜਦੋਂ ਵੀ ਆਈਦਾ ਤੇ ਇੱਥੇ ਰਾਤ ਰੁਕੀਦਾ ਆ। ਤੇ ਹੁਣ ਮੁੜ ਕੇ ਮਿਲਦੇ ਇਹਨਾਂ ਨੂੰ ਨਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਬਾਬਾ ਜੀ। ਜੈ। ਤੇ ਬੋਹੜ ਬਹੁਤ ਵੱਡਾ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਹੈਗਾ ਜੀ ਧੂਣਾ। ਇਹ ਜਿੱਦਾਂ ਜਿੱਦਾਂ ਹੀ ਆਪਾਂ ਪਰਿਕਰਮਾ ਕਰਦੇ ਆ, ਤੇ ਆ ਦੇਖੋ ਆਹ ਬੋਹੜ ਆ, ਯਾਨੀ ਇਹ ਉਹਦੀਆਂ ਜਿਹੜੀ ਜੜ੍ਹਾਂ ਜਿਹੜੀਆਂ ਨਾ, ਇਹ ਸਾਰੇ ਪਾਸੇ ਇੱਥੇ ਫੈਲੀਆਂ ਹੋਈਆਂ ਆ। ਤੇ ਦੇਖੋ ਕਿੱਡਾ ਵੱਡਾ ਬੋਹੜ ਬਣ ਗਿਆ ਆ ਇਹ ਨਾ। ਜੈ, ਜੈ ਬਾਬਾ ਜੀ।
ਤੇ ਇੱਥੋਂ ਦੇ ਇਤਿਹਾਸ ਬਾਰੇ ਮੈਂ ਕੁਝ 6 ਮਹੀਨੇ ਪਹਿਲਾਂ ਇੱਕ ਬਾਬਾ ਜੀ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਵੀ ਸੀਗਾ। ਤੇ ਇੱਕ ਵਾਰੀ ਦੁਬਾਰਾ ਪੰਡਿਤ ਜੀ, ਜੈ ਬਾਬਾ ਜੀ।
ਜੈ ਬਾਬਾ ਜੀ।
ਪੰਡਿਤ ਜੀ, ਇਹ ਜਿੱਦਾਂ ਮਾਈ ਰਤਨੋ ਦੀ, ਬਾਬਾ ਬਾਲਕ ਨਾਥ ਜੀ ਦੀ, ਤੀਜੀ ਪ੍ਰਤਿਮਾ ਕਿਹਦੀ ਹੈ ਜੀ?
ਬਾਬਾ ਜੀ ਦੀ ਹੈ ਜੀ, ਰਾਜਾ ਭਰਥਰੀ ਦੀ।
ਅੱਛਾ, ਰਾਜਾ ਭਰਥਰੀ ਜੀ।
ਮਾਤਾ ਰਤਨੋ ਜੀ ਹੈ।
ਜੀ।
ਹਾਂਜੀ।
ਤੇ ਜੈ ਬਾਬਾ ਜੀ। ਤੇ ਇੱਧਰ ਜੀ?
ਇੱਧਰ ਸ਼ੇਰਾਂ ਵਾਲੀ ਜੀ ਹੈ ਜੀ, ਭੋਲੇ ਸ਼ੰਕਰ ਜੀ ਹੈ, ਪਾਰਵਤੀ ਜੀ ਹੈ, ਕਾਰਤਿਕ ਭਗਵਾਨ ਜੀ ਹੈ।
ਕਾਰਤਿਕ ਭਗਵਾਨ। ਹਾਂਜੀ। ਠੀਕ ਹੈ ਜੀ, ਜੈ ਬਾਬਾ ਜੀ ਦੀ। ਆਇਓ। ਤੇ ਹਾਂਜੀ, ਤੇ ਬਹੁਤ ਵਾਰੀ ਆਏ ਆ, ਬਟ ਇਹਦੇ ਬਾਰੇ ਕਦੀ ਮੇਰੇ ਤੋਂ ਮਤਲਬ ਕਿ ਪਤਾ ਵੀ ਨਹੀਂ ਸੀਗਾ। ਹਾਂਜੀ।
ਗੁੱਗਾ ਜ਼ਾਹਰ ਪੀਰ ਹੈ ਜੀ।
ਗੁੱਗਾ ਜ਼ਾਹਰ ਪੀਰ ਜੀ।
ਹਾਂਜੀ, ਇਹ ਬਾਬਾ ਨਾਹਰ ਸਿੰਘ ਜੀ ਹੈ, ਫੱਤੂ ਕੋਤਵਾਲ ਜੀ ਹੈ ਜੀ।
ਫੱਤੂ?
ਕੋਤਵਾਲ ਜੀ।
ਫੱਤੂ ਕੋਤਵਾਲ ਜੀ, ਓਕੇ।
ਹਾਂਜੀ। ਇਹ ਅਰਜੁਨ ਸੱਚਨ ਹੈ, ਜੁੜਵਾ ਭਾਈ ਹੈ।
ਅਰਜੁਨ?
ਸੱਚਨ।
ਸੱਚਨ। ਹਾਂਜੀ। ਤੇ ਇੱਧਰ ਜੀ?
ਬਾਕੀ ਨਾਗ ਗਏ ਮਤਲਬ।
ਨਹੀਂ, ਉਹ ਸਾਹਮਣੇ ਗੁੱਗਾ ਪੀਰ ਜੀ ਹੈ।
ਇਹ ਵੀ ਗੁੱਗਾ ਜ਼ਾਹਰ ਪੀਰ ਜੀ ਹੈ।
ਤੇ ਉਹ ਪਿੱਛੇ ਜਿਹੜੀ ਬਣਾਈ ਹੋਈ ਆਪਣੀ
ਪ੍ਰਤਿਮਾ, ਉਹ ਵੀ ਹੈ, ਮਤਲਬ ਕਿਸੇ ਨੇ ਲਿਆ ਕੇ ਰੱਖੀ, ਉਹ ਵੀ ਨਾਗ ਦੇਵਤਾ ਹੀ ਹੈ ਮਤਲਬ।
ਓਕੇ ਜੀ। ਤੇ ਇਹਦੇ ਨਾਲ ਹੀ ਜਦੋਂ ਆਪਾਂ ਅੱਗੇ ਵਧਦੇ ਹਾਂ ਤੇ ਅੱਗੇ ਹੈਗੇ ਕਾਲੀ ਮਾਤਾ ਜੀ ਦੀ ਪ੍ਰਤਿਮਾ, ਤੇ ਉੱਥੇ ਦਰਸ਼ਨ ਕਰਨ ਤੋਂ ਬਾਅਦ ਫਿਰ ਨਾਲ ਹੀ ਰੋਟੀਆਂ ਵਾਲਾ ਸਥਲ ਆ, ਰੋਟੀਆਂ ਵਾਲੀ ਜਗ੍ਹਾ, ਜਿੱਥੇ ਬਾਬਾ ਜੀ ਨੇ ਬੋਹੜ ਦੇ ਵਿੱਚ ਚਿਮਟਾ ਮਾਰ ਕੇ 12 ਸਾਲ ਦੀਆਂ ਰੋਟੀਆਂ ਕੱਢੀਆਂ ਸੀ। ਉਹ ਮੈਂ ਪਿਛਲੀ ਵੀਡੀਓ 'ਚ ਵੀ ਪਾਇਆ ਹੋਇਆ ਆ, ਮੈਂ ਉਹਦਾ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਤੇ ਬਾਬਾ ਜੀ ਨੂੰ 12 ਸਾਲ ਦੀਆਂ, ਮਾਤਾ ਰਤਨੋ ਜੀ ਨੂੰ ਬਾਬਾ ਜੀ ਨੇ 12 ਸਾਲ ਦੀਆਂ ਰੋਟੀਆਂ ਤੇ ਲੱਸੀ, ਰੋਟੀਆਂ ਇੱਥੇ ਚਿਮਟਾ ਮਾਰ ਕੇ ਬੋਹੜ ਚੋਂ ਕੱਢੀਆਂ ਤੇ ਲੱਸੀ ਵਾਲਾ ਸਥਾਨ ਅੱਗੇ ਆ, ਜਿਹੜਾ ਉਹਨਾਂ ਨੇ ਚਿਮਟਾ ਮਾਰ ਕੇ ਥੱਲਿਓਂ ਕੱਢਿਆ ਸੀਗਾ। ਤੇ ਉੱਤੇ ਵੀ ਚੱਲਦੇ ਹਾਂ ਆਪਾਂ। ਤੇ ਇਹ ਬਾਬਾ ਜੀ ਨੇ 12 ਸਾਲ ਦੀਆਂ ਰੋਟੀਆਂ ਤੇ ਲੱਸੀ ਕਿਉਂ ਕੱਢੀ ਸੀਗੀ ਬੋਹੜ 'ਚ ਚਿਮਟਾ ਮਾਰ ਕੇ, ਇਹਦੇ ਬਾਰੇ ਵੀ ਮੈਂ ਫੁੱਲ ਜਿਹੜਾ ਬਲੌਗ ਪਾਇਆ ਹੋਇਆ ਆ। ਤੇ ਇਸ ਤੋਂ ਇਦਾਂ ਹੀ ਜਿੱਦਾਂ ਆਪਾਂ ਗਾਂਹ ਆਉਂਦੇ ਆ ਤੇ ਬਹੁਤ ਵੱਡਾ ਪਿੱਪਲ ਦਾ ਪੇੜ ਆ ਨਾ, ਤੇ ਉਹਦੇ ਨਾਲ ਹੀ ਮੂਹਰੇ ਅੱਗੇ ਜਾ ਕੇ ਪੌੜੇ ਉਤਰ ਕੇ ਤੇ ਲੈਫਟ ਹੈਂਡ ਹੈਗਾ ਸ਼ਿਵਜੀ ਮਹਾਰਾਜ ਦਾ ਮੰਦਿਰ, ਸ਼ਿਵਜੀ ਮਹਾਰਾਜ ਦੀ ਪ੍ਰਤਿਮਾ ਤੇ ਨਾਲ ਹੈਗਾ ਸ਼ਿਵਲਿੰਗ ਨਾ। ਤੇ ਮਹਾਰਾਜ ਦਾ ਦਰਸ਼ਨ ਕਰਨ ਤੋਂ ਬਾਅਦ ਤੇ ਇਹ ਹੈਗਾ ਲੱਸੀ ਵਾਲਾ ਸਥਾਨ, ਜਿੱਥੇ ਬਾਬਾ ਜੀ ਨੇ ਚਿਮਟਾ ਮਾਰ ਕੇ ਲੱਸੀ ਕੱਢੀ ਸੀਗੀ। ਆਹ ਜਗ੍ਹਾ ਤੋਂ ਚਿਮਟਾ ਮਾਰ ਕੇ ਲੱਸੀ ਕੱਢੀ ਸੀ ਬਾਬਾ ਜੀ ਨੇ 12 ਸਾਲ ਦੀ ਨਾ। ਤੇ ਇਹਦੇ ਨਾਲ ਹੀ ਸਾਹਮਣੇ ਸ਼ਿਵਜੀ ਮਹਾਰਾਜ ਦੇ ਮੰਦਿਰ ਦੇ ਬਿਲਕੁਲ ਸਾਹਮਣੇ ਨੰਦੀ ਪ੍ਰਤਿਮਾ। ਤੇ ਉਹਦੇ ਤੋਂ ਬਾਅਦ ਫਿਰ ਅੱਗੇ ਵਧਦੇ ਹਾਂ ਤੇ ਬਾਬਾ ਜੀ ਦਾ baba balak nath ji ਤੇ ਮਾਤਾ ਰਤਨੋ ਜੀ। ਉਸ ਤੋਂ ਉਪਰੰਤ ਨਾਲ ਹੀ ਇਹ ਬਾਬਾ ਜੀ ਦਾ ਧੂਣਾ, ਅਖੰਡ ਧੂਣਾ ਨਾ, ਤੇ ਇਹ ਬਾਬਾ ਜੀ ਦਾ ਸਥਾਨ ਆ ਜੀ। ਬਾਬਾ ਜੀ ਇੱਥੇ ਵਿਸ਼ਰਾਮ ਕਰਦੇ ਆ।
ਤੇ ਨਾਲ ਹੀ ਗੁਰੂ ਦੱਤਾਤਰਾ ਜੀ, ਬਿਲਕੁਲ ਆਪੋਜ਼ਿਟ ਹੈਗੇ ਰਾਧਾ ਕ੍ਰਿਸ਼ਨ ਜੀ ਦੀ ਪ੍ਰਤਿਮਾ। ਤੇ ਨਾਲ ਹੀ ਹਨੂਮਾਨ ਜੀ, ਇਹ ਸ਼ੇਰਾਂ ਵਾਲੀ ਮਾਤਾ ਤੇ ਕਾਲੀ ਮਾਤਾ ਜੀ ਦੀ ਪ੍ਰਤਿਮਾ ਆ। ਤੇ ਉਹਦੇ ਬਿਲਕੁਲ ਜਦੋਂ ਦੁਬਾਰਾ ਵਾਪਸ ਬਾਹਰ ਆਉਂਦੇ ਆ ਤੇ ਬਾਹਰੇ baba balak nath ji ਦੀ ਮੂਰਤੀ ਸਥਾਪਿਤ ਕੀਤੀ ਹੋਈ ਹੈ, ਜਿੱਥੇ ਸਾਰੇ ਉੱਥੇ ਸੈਲਫੀਆਂ ਵੀ ਲੈਂਦੇ ਆ। ਤੇ ਹੁਣ ਇਹਦੇ ਉੱਤੇ ਕਵਰ ਪਾਤਾ, ਇਹਦਾ ਕੱਚ ਦਾ ਲਾਤਾ ਹੈ ਸ਼ੀਸ਼ਾ ਨਾ, ਤੇ ਪਹਿਲਾਂ ਨਹੀਂ ਹੁੰਦਾ ਸੀਗਾ ਇਹ। ਤੇ ਜਿਹੜੇ ਬਾਬਾ ਜੀ ਦੇ ਹੱਥਾਂ ਦਾ ਜਿਹੜਾ ਅਖੰਡ ਧੂਣਾ ਚੱਲਦਾ ਪਿਆ ਇੱਥੇ ਹੈ ਜੀ ਅੰਦਰ। ਤੇ ਇਹ ਬਾਬਾ ਜੀ ਦਾ ਅਖੰਡ ਧੂਣਾ ਬਾਬਾ ਜੀ। ਤੇ ਇੱਥੋਂ ਜਦੋਂ ਆਪਾਂ ਬਾਹਰ ਆਉਂਦੇ ਆ, ਜਦੋਂ ਆਪਾਂ ਜਿਹੜਾ ਪਹਿਲੇ ਧੂਣੇ ਦੇ ਦਰਸ਼ਨ ਕੀਤੇ ਆ, ਉਹ ਹੈਗਾ ਸੰਨਿਆਸੀਆਂ ਦਾ ਧੂਣਾ ਨਾ ਜੀ। ਤੇ ਇੱਥੇ ਪੰਡਤ ਜੀ ਤੋਂ ਇਹ ਜਾਣਕਾਰੀ ਮਿਲੀ ਆ। ਤੇ ਜਿਹੜੇ ਝੰਡੇ ਆਪਾਂ ਚੜਾਉਂਦੇ ਆ, ਝੰਡੇ ਮੁੜ ਕੇ ਆ ਪੌੜੀਆਂ ਚੜ੍ਹ ਕੇ ਉੱਪਰ ਰੱਖੇ ਜਾਂਦੇ ਸਾਰੇ ਨਾ। ਤੇ ਇਹ ਕੁਛ ਮਾਤਾ ਰਤਨੋ ਦੇ ਮੰਦਿਰ ਦਾ ਬਾਹਰਲਾ ਵਿਊ ਆ। ਤੇ ਅੱਜ ਸੈਚਰਡੇ ਆ, ਇੱਕ ਮੀਂਹ ਵੀ ਪੈ ਕੇ ਹਟਿਆ ਆ, ਤੇ ਨਹੀਂ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਆਹ ਜਿਹੜੀਆਂ ਤਿੰਨ ਚਾਰ ਲਾਈਨਾਂ ਬਣੀਆਂ ਆ ਇਹਦੇ ਵਿੱਚ, ਹੈਨਾ। ਜੈ ਬਾਬਾ ਜੀ ਦੀ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਨੇ ਮਾਈ ਰਤਨੋ ਦੀਆਂ 12 ਸਾਲ ਗਊਆਂ ਚਰਾਈਆਂ ਸੀ। ਤੇ ਗਊਆਂ ਚਰਨ ਤੋਂ ਪਹਿਲਾਂ, ਪਾਲੀ ਬਣਨ ਤੋਂ ਪਹਿਲਾਂ ਉਹਨਾਂ ਨੇ ਇੱਕ ਉਹਨਾਂ ਤੋਂ ਵਚਨ ਲਿਆ ਸੀ ਵੀ ਜੇ ਤੁਸੀਂ ਮੈਨੂੰ ਕਦੀ ਵੀ ਬੁਰਾ ਭਲਾ ਕਿਹਾ ਤੇ ਫਿਰ ਮੈਂ ਜਾਂ ਇੱਥੋਂ ਚਲਾ ਜਾਊਂਗਾ ਤੇ ਫਿਰ ਮੈਂ ਗਊਆਂ ਨਹੀਂ ਚਾਰੂੰਗਾ ਨਾ। ਤੇ ਉਹ ਕੋਈ ਸਬੱਬ ਇੱਦਾਂ ਦਾ ਬਣਿਆ ਵੀ ਇੱਦਾਂ ਦਾ ਕੌਤਕ ਖੇਲਿਆ ਬਾਬਾ ਜੀ ਦਾ, ਬਈ ਬਾਬਾ ਜੀ ਦੀਆਂ ਜਿਹੜੀਆਂ ਗਊਆਂ ਸੀ, ਬਾਬਾ ਜੀ ਭਗਤੀ ਕਰਦੇ ਸੀ ਤੇ ਬਾਬਾ ਜੀ ਦੀਆਂ ਗਊਆਂ ਨੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਉਜਾੜ ਦਿੱਤੀਆਂ ਸੀਗੀਆਂ ਨਾ। ਤੇ ਫਿਰ ਮਾਤਾ ਰਤਨੋ ਨੇ ਫਿਰ ਉਹ ਤਾਨੇ ਮਾਰੇ ਸੀ, ਤਾਂ ਉਸ ਤੋਂ ਬਾਅਦ ਬਾਬਾ ਜੀ ਨੇ ਜਿੱਦਾਂ ਮੋਰ ਤੇ ਸਵਾਰ ਹੋ ਕੇ ਚਲੇ ਗਏ ਸੀ। ਤੇ ਜਾਂਦਿਆਂ ਨੂੰ ਪਹਿਲਾਂ ਆਉਂਦਾ ਇੱਥੇ ਧੂਣਾ, ਤੇ ਇਹ ਹੈਗਾ ਸੰਨਿਆਸੀਆਂ ਦਾ ਧੂਣਾ ਹਨਾ। ਤੇ ਇਹ ਜਿਹੜਾ ਬੋਹੜ ਤੁਸੀਂ ਦੇਖ ਰਹੇ ਆ ਨਾ, ਇਹ ਬਹੁਤ ਭਾਰਾ ਬੋਹੜ ਆ, ਬਹੁਤ ਵੱਡਾ ਆ, ਕਿਉਂਕਿ ਉਸ ਵੇਲੇ ਗਊਸ਼ਾਲਾ ਤਾਂ ਸੀਗੀ ਨਹੀਂ, ਹੁੰਦੀ ਨਹੀਂ ਸੀ ਨਾ। ਤੇ ਮੈਂ ਬਾਹਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਬੋਹੜ ਕਿੱਡਾ ਵੱਡਾ ਆ। ਤੇ ਜਿਹੜੀਆਂ ਬੋਹੜ ਆ ਨਾ, ਇਹਦੇ ਵਿੱਚ ਇੱਦਾਂ ਮੀਂਹ ਦੀ ਕਿਣੀ ਵੀ ਕਹਿੰਦੇ ਥੱਲੇ ਨਹੀਂ ਆਉਂਦੀ ਹੁੰਦੀ ਸੀਗੀ, ਤਾਂ ਇੱਕ ਸ਼ੈੱਡ ਦਾ ਕੰਮ ਵੀ ਦਿੰਦੀ ਸੀ ਤੇ ਇਹਦੇ ਥੱਲੇ ਗਊਆਂ ਮਤਲਬ ਕਿ ਰੁਕਦੀਆਂ ਹੁੰਦੀਆਂ ਸੀ। ਤੇ ਇੱਥੇ ਜਿਹੜਾ ਧੂਣਾ, ਇਹ ਧੂਣਾ ਲਾਉਂਦੇ ਹੁੰਦੇ ਸੀ ਸੰਨਿਆਸੀ ਨਾ। ਤੇ ਇਸ ਤੋਂ ਬਾਅਦ ਪਰਿਕਰਮਾ ਇਹਦੀ ਕਰਨ ਤੋਂ ਉਪਰੰਤ ਫਿਰ ਆਪਾਂ ਚੱਲਾਂਗੇ ਅੱਗੇ। ਤੇ ਜਿਹੜਾ ਬਾਬਾ ਜੀ ਦੇ ਹੱਥਾਂ ਦਾ ਧੂਣਾ ਆ, ਉਹ ਮਾਤਾ ਰਤਨੋ ਦੇ ਮੰਦਿਰ, ਜਿੱਥੇ ਆਪਾਂ ਇਸ ਤੋਂ ਅੱਗੇ ਜਾ ਕੇ ਰੋਟੀਆਂ ਬਾਬਾ ਜੀ ਨੇ ਕੱਢੀਆਂ ਸੀ 12 ਸਾਲ ਦੀਆਂ, ਉਸ ਤੋਂ ਅੱਗੇ ਲੱਸੀ ਕੱਢੀ ਸੀ, ਉਹਦੇ ਨਾਲ ਜਿਹੜਾ ਧੂਣਾ ਲੱਗਾ ਆ ਅੰਦਰ, ਉਹ ਹੈਗਾ ਬਾਬਾ ਜੀ ਦੇ ਹੱਥਾਂ ਦਾ ਧੂਣਾ ਨਾ। ਤੇ ਆਹ ਬੋਹੜ ਆ, ਦੇਖੋ ਕਿੰਨਾ ਭਾਰਾ ਬੋਹੜ ਆ, ਹਨਾ। ਤੇ ਇਹਦੇ ਥੱਲੇ ਗਊਆਂ ਰੁਕਦੀਆਂ ਹੁੰਦੀਆਂ ਸੀ ਬਾਬਾ ਜੀ ਦੀਆਂ ਨਾ। ਤੇ ਇਹ ਜਦੋਂ ਆਪਾਂ ਅੰਦਰ ਆਉਂਦੇ ਆ, ਜਿੱਥੇ ਮਾਤਾ ਨੂੰ ਬਾਬਾ ਜੀ ਨੇ 12 ਸਾਲ ਦੀਆਂ ਰੋਟੀਆਂ ਤੇ ਲੱਸੀ ਕੱਢ ਕੇ ਦਿਖਾਈ ਸੀ, ਤੇ ਇਹ ਜਿਹੜਾ ਤੁਸੀਂ ਧੂਣਾ ਦੇਖ ਰਹੇ ਹੋ, ਇਹ ਬਾਬਾ ਜੀ ਦੇ ਹੱਥਾਂ ਦਾ ਪ੍ਰਚੰਡ ਕੀਤਾ ਹੋਇਆ ਧੂਣਾ ਹੈ।